ਜੀ ਪੀ ਸੀ ਨੇ ਹੋਂਦ ਚ ਲਿਆਂਦੇ ਆ। ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ। ਦੇਖੋ, ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ, ਉਹ ਪੰਥ ਹੀ ਕਰਦਾ ਆ, ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆਈਆਂ, ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ, ਉਹਦੀ ਮਰਿਆਦਾ ਕੀ ਆ। ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ, ਪਰੰਪਰਾ ਕੀ ਆ, ਫਿਰ ਗਲਤੀਆਂ ਕਰ ਲੈਂਦੇ ਆ। ਤੇ ਮੈਂ ਉਦਣ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜਿਹੇ ਕੰਮ ਇਹ ਪੰਥ ਨੂੰ ਕਰਨ ਦੇਣ, ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ। ਹਾਂ, ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ, ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦਊਗਾ ਜੇ ਉਹ ਕਰ ਦਿੰਦੇ ਆ। ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ, ਕਿਉਂਕਿ ਜੇ ਹੁਣ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹ ਤੇ ਮੁੱਖ ਮੰਤਰੀ ਨੇ ਚੜਾਉਣਾ, ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਉਂਗਾ ਤਾਂ ਕਿਸੇ ਨੇ ਮੰਨਣਾ ਵਾ? ਉਹਨਾਂ ਦਾ ਅਧਿਕਾਰ ਖੇਤਰ ਆ ਨਾ। ਇਦਾਂ ਹੀ ਜਿਹੜੇ ਮਰਿਆਦਾ ਨਾਲ ਸੰਬੰਧਿਤ ਆ, ਪੰਥ ਦਾ ਅਧਿਕਾਰ ਖੇਤਰ ਆ, ਉੱਥੇ ਕਿਸੇ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਤਾਂ ਮੈਂ ਇਹ ਕਹਿੰਦਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ। ਆ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ, ਗੁਰੂ ਕੇ ਮਹਿਲ ਗਲੀਆਂ ਵੇਖੀਆਂ, ਉੱਥੇ ਇੱਥੇ ਅੱਜ ਸ਼ਿਕਾਇਤਾਂ ਵੀ ਆਈਆਂ ਹੋਈਆਂ ਕੁਛ ਸੰਗਤ ਵੱਲੋਂ ਵੀ ਜੋ ਦਰਸ਼ਨ ਕਰਨ ਜਾਈਦਾ ਤੇ ਅਵਾਰਾ ਕੁੱਤੇ ਹੀ ਬਹੁਤ ਆ। ਤੇ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਆ ਨਾ, ਇਸ ਕਰਕੇ ਸਰਕਾਰ ਉੱਥੇ ਕਰੇ, ਉਹਦੀ ਦਿੱਖ ਸਵਾਰੇ, ਗਲੀਆਂ ਵਧੀਆ ਕਰੇ। ਬਾਬਾ ਬਕਾਲਾ ਵਾ, ਵੱਲਾ ਵਾ, ਆਨੰਦਪੁਰ ਸਾਹਿਬ ਆ, ਤੋ ਇਹ ਵੀ ਸਰਕਾਰ ਜਦੋਂ ਇਹ ਕੁਛ ਕਰੂਗੀ, ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ, ਤੋ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ। ਇਹ ਕਰਨ ਵਾਲੇ ਜਿਹੜੇ ਕਾਰਜ ਆ ਇਹ ਸਰਕਾਰ ਦੇ ਆ। ਦੂਜੀ ਗੱਲ, ਜਿਹੜਾ ਭਾਸ਼ਾ ਵਿਭਾਗ ਆ, ਮੈਨੂੰ ਨਹੀਂ ਪਤਾ ਉਹਦਾ ਕੀ ਨਾਮ ਆ, ਜਿਹੜਾ ਵੀ ਉਹਦਾ ਡਾਇਰੈਕਟਰ ਆ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਉਹਦਾ ਮਿਨਿਸਟਰ ਦਾ,
ਹਰਜੋਤ ਸਿੰਘ ਬੈਂਸ।
ਅੱਛਾ, ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ ਤਿੰਨ ਸੌ ਪੰਜਾਹ ਸਾਲਾਂ ਦੀ ਸ਼ੁਰੂਆਤ ਸ਼ਹੀਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਾਂ, ਉਹਨਾਂ ਨੇ ਕੀਤੀ ਵੀ ਉਹ। ਪਰ ਤੁਸੀਂ ਮੈਨੂੰ ਦੱਸੋ, ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ? ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ, ਮਜਲੂਮਾਂ ਲਈ ਆਰੇ ਦੇ ਨਾਲ ਚੀਰੇ ਗਏ, ਉਹਦੀ ਗੱਲ ਹੋਈ? ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ, ਉਹਨੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਔਰ ਇੱਥੇ ਸ਼ਿਕਾਇਤਾਂ ਦੀ ਲਾਈਨ ਲੱਗੀ, ਬਹੁਤ ਸ਼ਿਕਾਇਤਾਂ ਆਈਆਂ ਅੱਜ। ਹੁਣ ਜੇ ਤੇ ਆਪਾਂ ਤੇ ਕਾਰਵਾਈ ਪਾਈਏ ਤੇ ਕਹਿਣਾ ਸਿਆਸਤ ਆ, ਵੀ ਇਹ ਕਾਰਵਾਈ ਪਾਉਂਦੇ ਵੇਖੋ ਜੀ। ਇਸ ਕਰਕੇ ਉਹ ਮਿਨਿਸਟਰ ਨੂੰ, ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ, ਮੈਨੂੰ ਨਹੀਂ ਪਤਾ ਕੌਣ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਵੀ ਇਹ ਕਿਉਂ ਕੀਤਾ। ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ। ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ, ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ, ਗੁਰੂ ਸਾਹਿਬ ਜਿੱਥੇ ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ, ਕਿੰਨੀਆਂ ਕਿਤਾਬਾਂ ਆਈਆਂ, ਸ਼ਹੀਦੀ ਯਾਤਰਾ ਗੁਰੂ ਸਾਹਿਬ ਦੀ ਉੱਤੇ ਕੀ ਕੀਤਾ। ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਆ, ਉਹ ਤੇ ਹੋਰ ਇੱਥੇ ਉੱਦਾਂ ਵੀ ਲੋਕ ਨੱਚਦੇ ਫਿਰਦੇ ਆ। ਤੋ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੋ ਮੈਂ ਫੇਰ ਕਹਿੰਦਾ ਵਾਂ ਸਰਕਾਰ ਨੂੰ ਕਿ ਦੇਖੋ ਸ਼ਤਾਬਦੀ ਆ ਰਹੀ ਆ, ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ, ਪਾਓ, ਸਵਾਗਤ ਆ, ਖੁੱਲੇ ਦਿਲ ਨਾਲ ਸਵਾਗਤ ਆ। ਅਨੰਦਪੁਰ ਸਾਹਿਬ ਸੋਲਾਂ ਸੌ ਨੜਿਨਵੇਂ ਦੇ ਵਿੱਚ ਉਹਨੂੰ ਚਿੱਟਾ ਰੰਗ ਕੀਤਾ ਗਿਆ, ਕਰਾ ਦਿਓ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ
ਉੱਨੀ ਸੌ ਨੜਿਨਵੇਂ।
ਉੱਨੀ ਸੌ ਨੜਿਨਵੇਂ ਚ, ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ ਸੋਲਾਂ ਸੌ ਨੜਿਨਵੇਂ ਚ ਖਾਲਸੇ ਦੀ ਸਿਰਜਣਾ ਹੋਈ ਆ ਤੇ ਉੱਨੀ ਸੌ ਨੜਿਨਵੇਂ ਚਿੱਟਾ ਰੰਗ ਕੀਤਾ। ਉੱਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ, ਆਣ ਕੇ ਮੱਥਾ ਟੇਕੇ ਮਹਾਰਾਜ ਨੂੰ, ਬੈਠੇ ਉਹਦੀ ਹਾਜ਼ਰੀ ਵੀ ਲਵਾਉਂਦੇ ਆ, ਪਹਿਲਾਂ ਵੀ ਇਦਾਂ ਹੀ ਰਿਹਾ। ਤੋ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ। ਬਹੁਤ ਕੰਮ ਪੰਜਾਬ ਦੇ ਵਿੱਚ, ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਇੱਥੇ, ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਸਰਕਾਰ ਕੋਈ ਵਿਚਾਰ ਕਰ ਰਹੀ ਆ, ਕਰ ਸਕਦੀ ਆ, ਵੱਡੇ ਕੰਮ ਕਰਨ, ਬੜਾ ਕੁਝ ਕਰਨ ਵਾਲਾ। ਆਨੰਦਪੁਰ ਸਾਹਿਬ ਪੁਲ ਵਾ ਜਿਹੜਾ, ਤੁਹਾਨੂੰ ਮੈਂ ਕਿਹਾ ਸੀ ਉਦੋਂ ਪ੍ਰੈਸ ਨੂੰ ਮੈਂ ਲੈ ਹੀ ਜਾਣਾ ਕਿਸੇ ਦਿਨ, ਬਸ ਤੁਸੀਂ ਆਇਓ ਉੱਥੇ, ਨਾਲੇ ਤੇ ਗੁਰੂ ਦੇ ਦਰਸ਼ਨ ਕਰਿਓ। ਪੁਲ ਦੇ ਉੱਤੇ ਖੜ ਕੇ ਦੱਸਿਓ ਵੀ ਆਪਾਂ ਕਿਸੇ ਹਾਦਸੇ ਨੂੰ ਉਡੀਕ ਰਹੇ ਹਾਂ। ਸਾਰਾ ਮਾਝਾ, ਸਾਰਾ ਮਾਲਵਾ, ਸਾਰਾ ਦੁਆਬਾ ਉਹ ਦਰਿਆ ਸਤਲੁਜ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਂਦਾ। ਸ਼ਤਾਬਦੀ ਆ ਰਹੀ ਆ, ਸਰਕਾਰ ਮਨਾਵੇ, ਬਹੁਤ ਖੁਸ਼ੀ ਸਾਨੂੰ ਵੀ ਇਹ ਇਦਾਂ ਆਪਣਾ ਯੋਗਦਾਨ ਜ਼ਰੂਰ ਪਾਵੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ। ਬਾਕੀ ਜੋ ਕੁਝ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ। ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਗੱਲ ਵੇਖੋ ਮਾਣ ਮਰਿਆਦਾ ਦੀ ਹੈ। ਏਡੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਜਿਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣੇ ਲਈ ਤੇ ਸਾਰੇ ਕੁਛ ਕਰ ਜਾਂਦੇ ਆ, ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨੇ ਸ਼ਹਾਦਤ ਦਿੱਤੀ। ਉਸ ਸ਼ਹਾਦਤ ਤੋਂ ਬਾਅਦ ਇੱਥੋਂ ਦਾ ਬਹੁਤ ਕੁਛ ਬਦਲਿਆ। ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ, ਜੇ ਇਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਾ? ਇਹ ਆਪਾਂ ਬੇਅਦਬੀ ਕਰ ਰਹੇ ਹਾਂ ਗੁਰੂ ਸਾਹਿਬ ਦੀ, ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ। ਤੋ ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਓਪਨ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ। ਬਾਕੀ ਕੋਈ ਵੀ ਸਿੱਖ ਸੱਚਾ ਸਿੱਖ ਨੂੰ ਬਰਦਾਸ਼ਤ ਨਹੀਂ ਕਰੂ।
ਜਥੇਦਾਰ ਸਾਹਿਬ, ਅ, ਜਿਵੇਂ ਦੇਖ ਰਹੇ ਹਾਂ ਅਸੀਂ ਕਿ ਇਹ ਵੀ ਮੰਗ ਉੱਠ ਰਹੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਹਰਜੋਤ ਬੈਂਸ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਜਿਨ੍ਹਾਂ ਨੇ ਉੱਥੇ ਮੈਨੇਜ ਸਾਰਾ ਕੀਤਾ, ਨਾਲ Bir Singh, ਆਂਹਦੇ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਪੰਜਾਬ ਸਰਕਾਰ ਦਾ ਜਿਹੜਾ ਵਿਭਾਗ ਹੈ, ਉਹ ਵੀ ਇਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਕਰੇ, ਯਾਨੀ ਕਿ ਇਹਨਾਂ ਦੀ ਸਸਪੈਂਸ਼ਨ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਵਾਰ-ਵਾਰ ਰੋਕੇ ਜਾਣ ਤੋਂ ਬਾਅਦ ਵੀ ਇਹ ਨਹੀਂ ਹਟ ਰਹੇ, ਜਾਣਬੁੱਝ ਕੇ ਇੱਕ ਅ, ਕਾਂਟੋ ਕਲੇਸ਼ ਵਾਲਾ ਇਹ ਲਗਾਤਾਰ ਸਿਸਟਮ ਬਣਾ ਰਹੇ ਨੇ ਜੀ।
ਦੇਖੋ, ਵਿਭਾਗੀ ਤਾਂ ਉਹਨਾਂ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ,
ਜੀ।
ਪਰ ਕਿਉਂਕਿ ਅਸੀਂ ਸਾਰੇ ਗੁਰੂ ਨੂੰ ਸਮਰਪਿਤ ਹਾਂ, ਆਪਾਂ ਸਾਰੇ ਭਾਵੇਂ ਕੋਈ ਕਿਸੇ ਵੀ ਧਰਮ ਦਾ, ਇੱਥੇ ਹਰ ਬੰਦਾ ਗੁਰੂ ਦਾ ਸਤਿਕਾਰ ਕਰਦਾ, ਇੱਜ਼ਤ ਕਰਦਾ। ਤੋ ਜੇ ਇਹਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਕੋਈ ਸ਼ਰਧਾ ਭਾਵਨਾ ਹੈ ਤਾਂ ਇਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਬੜੀ ਜਲਦੀ ਕਰਨਾ ਚਾਹੀਦਾ।
ਅ, ਸਿੰਘ ਸਾਹਿਬ ਜੀ, ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਅ, ਪੰਜਾਬ ਸਰਕਾਰ ਵੱਲੋਂ ਵੀ ਆਇਆ, ਕੋਈ ਸਾਂਝੇ ਤੌਰ ਤੇ ਸ਼੍ਰੋਮਣੀ ਕਮੇਟੀ ਵੀ ਇੱਕ ਵੱਡੀ ਸੰਸਥਾ ਹੈ, ਪੰਜਾਬ ਸਰਕਾਰ ਇਸ ਵੇਲੇ ਹੋਂਦ ਦੇ ਵਿੱਚ ਹੈ, ਦੋਵਾਂ ਵੱਲੋਂ ਆਪਸੀ ਸਹਿਯੋਗ ਦੇ ਨਾਲ ਮਿਲਾਉਣ ਲਈ ਕੋਈ ਤਾਲਮੇਲ ਕਮੇਟੀ, ਕੋਈ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਸੀ, ਸ਼੍ਰੋਮਣੀ ਕਮੇਟੀ ਵੱਲੋਂ ਪਹਿਲ ਕਰਨੀ ਚਾਹੀਦੀ ਸੀ ਜਾਂ ਪੰਜਾਬ ਸਰਕਾਰ ਵੱਲੋਂ?
ਪੰਜਾਬ ਸਰਕਾਰ ਆ ਜਾਏ ਅਕਾਲ ਤਖ਼ਤ ਸਾਹਿਬ ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ, ਸਾਨੂੰ ਰੂਪਰੇਖਾ ਜਾਂ ਅਸੀਂ ਕਿੱਦਾਂ ਸਹਿਯੋਗ ਕਰੀਏ ਸ਼੍ਰੋਮਣੀ ਕਮੇਟੀ ਦਾ, ਪੰਥ ਦਾ, ਕਿਉਂਕਿ ਪੰਥ ਦੇ ਕੰਮ ਪੰਥ ਨੇ ਕਰਨੇ, ਪੰਥ ਦੇ ਕੰਮ ਪੰਥ ਹੀ ਕਰੂ। ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ, ਉਹ ਕੰਮ ਪੰਥ ਨੇ ਕਰਨੇ ਆ। ਪਰ ਇਹਨਾਂ ਦਾ ਕੀ ਯੋਗਦਾਨ ਹੋਵੇ, ਮੈਂ ਤੁਹਾਨੂੰ ਦੱਸ ਵੀ ਦਿੱਤਾ, ਬੜਾ ਕੁਝ ਕਰਨ ਵਾਲਾ ਕਰਨੇ, ਉਹਦੇ ਵਿੱਚ ਵੀ ਤੇ ਹੋਣਾ ਵੀ ਅਸੀਂ ਸ਼ਤਾਬਦੀ ਮਨਾਈ ਆ। ਇਸ ਕਰਕੇ ਦੇਖੋ ਇਹ ਆ ਜਾਣ, ਦੱਸਣ, ਆਪਣਾ ਪੱਖ ਰੱਖਣ, ਕੋਈ ਗੱਲ ਨਹੀਂ ਆ। ਅਕਾਲ ਤਖ਼ਤ ਸਾਹਿਬ ਜਿਹੜਾ ਵਾ ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ, ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚੁਣਦੇ ਆ, ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ, ਮਨ 'ਚ ਗੁਰੂ ਪ੍ਰਤੀ ਸ਼ਰਧਾ ਵਾ, ਭਾਵਨਾ, ਤੇ ਆ ਜਾਣ। ਤੇ ਉਹ ਸਹਿਯੋਗ ਕਰਨ ਦੇ ਬੜੇ ਤਰੀਕੇ ਆ ਤੇ ਕਰ ਸਕਦੇ ਤੇ ਕਰਨਾ ਚਾਹੀਦਾ।
ਆਪਸੀ ਤਾਲਮੇਲ ਦੀ ਕਮੀ।
ਦੇਖੋ, ਕਿੰਨੀਆਂ ਸ਼ਤਾਬਦੀਆਂ ਪਹਿਲਾਂ ਲੰਘੀਆਂ, ਗੁਰੂ ਕੇ ਬਾਗ ਦੇ ਮੋਰਚੇ ਦੀ ਲੰਘੀ, ਜੈਤੋ ਦੇ ਮੋਰਚੇ ਦੀ ਲੰਘੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਪ੍ਰਕਾਸ਼ ਦਿਹਾੜਾ, ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਉਦੋਂ ਕੁਝ ਹੋਇਆ? ਗੁਰੂ ਰਾਮਦਾਸ ਜੀ ਦਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ? ਹੁਣ ਐਤਕੀ ਚਲੋ ਕਰ ਰਹੇ ਆ, ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਆ, ਉਹ ਕਰਨਾ ਚਾਹੀਦਾ ਵਾ। ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ੍ਹ ਸ਼ੰਕਰ ਵਾਲਾ, ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ, ਮੈਂ ਵੀ ਚੱਲ ਜੂੰਗਾ ਉੱਥੇ, ਔਰ ਵੱਡੇ ਪੱਧਰ ਦੇ ਉੱਤੇ ਮਹੀਨੇ ਦੋ ਮਹੀਨਿਆਂ 'ਚ ਨਿਬੇੜ ਦੇ, ਸਾਰਾ ਪੰਥ ਕਹੂਗਾ ਵਾਕਿਆ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਝ ਕਰਤਾ ਜੇ। ਉਹ ਕਰ ਦੇਣ, ਇਹਨਾਂ ਦੇ ਕੰਮ।
ਸਿੰਘ ਸਾਹਿਬ, ਲੱਗਦਾ ਪੰਜਾਬ ਸਰਕਾਰ ਨੂੰ ਬਿਹਾਰ ਸਰਕਾਰ ਤੋਂ ਸੇਧ ਲੈਣੀ ਚਾਹੀਦੀ, ਜਿਸ ਪੱਧਰ ਤੇ ਸਰ- ਬਿਹਾਰ ਸਰਕਾਰ ਵੱਲੋਂ ਦਸ਼ਮ ਪਿਤਾ ਦੀ ਸ਼ਤਾਬਦੀ ਮਨਾਈ ਗਈ ਸੀ?
ਸਿੰਘ ਸਾਹਿਬ, ਜਿਹੜਾ ਕੱਲ੍ਹ ਸਮਾਨ
ਦੇਖੋ, ਸ਼੍ਰੀ ਨਿਤੀਸ਼ ਕੁਮਾਰ ਜੀ ਜਿਹੜੇ ਸੀਐਮ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ, ਇੱਥੋਂ ਤੱਕ ਤੰਬੂ, ਹੋਰ ਖਰਚੇ ਕਰੋੜਾਂ ਦੇ, ਪਰ ਉਹਨਾਂ ਨੇ ਕੀ ਕਿਹਾ? ਮਨਾਊਗਾ ਖਾਲਸਾ ਪੰਥ। ਮਨਾਇਆ ਸਿੱਖਾਂ ਨੇ। ਉਹਦੇ ਤੋਂ ਇਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ। ਬਾਕੀ ਤੁਸੀਂ ਦੱਸੋ, ਕਈ ਸਰਕਾਰੀ ਐਲਾਨ ਵੀ ਹੁੰਦੇ, ਐਲਾਨ ਫੋਕੇ ਵੀ ਨਹੀਂ ਹੋਣੇ ਚਾਹੀਦੇ। ਸੁਲਤਾਨਪੁਰ ਲੋਧੀ ਜਦੋਂ ਗੁਰੂ ਸਾਹਿਬ ਜੀ ਦਾ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਸ ਵੇਲੇ ਬੜੇ ਐਲਾਨ ਹੋਏ। ਤੁਸੀਂ ਗਏ ਹੋ ਕਦੀ ਸੁਲਤਾਨਪੁਰ ਲੋਧੀ? ਉੱਥੇ ਵੇਖਿਓ ਵੀ ਹਾਲ ਕੀ ਬਣਿਆ ਪਿਆ, ਮਤਲਬ ਰੋਡ ਪੁੱਟੇ ਪਏ ਆ। ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਆ, ਐਲਾਨ ਫੋਕੇ ਵੀ ਨਹੀਂ ਹੋਣੇ ਚਾਹੀਦੇ। ਵੇਖੋ, ਬਾਕੀ ਤੇ ਰਾਜਨੀਤੀ ਦੇ ਇਹਨਾਂ ਦਾ ਚੱਲੀ ਜਾਂਦਾ, ਪਰ ਧਰਮ ਦੇ ਖੇਤਰ ਦੇ ਵਿੱਚ ਜਦੋਂ ਕੋਈ ਇਹ ਵਾਅਦਾ ਕਰ ਲੈਂਦੇ, ਇਹਨੂੰ ਪੂਰਾ ਕਰ ਦੇਣਾ ਚਾਹੀਦਾ ਔਰ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ।
ਜਥੇਦਾਰ ਸਾਹਿਬ, ਇੱਕ Bir Singh ਹੋਰੀ ਤੁਹਾਨੂੰ ਮਿਲ ਕੇ ਗਏ ਨੇ, ਤੁਸੀਂ ਵੱਡਾਪਨ ਸਮਝਦੇ ਹੋ ਕਿ ਇਸ ਵਿਵਾਦ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਨਤਮਸਤਕ ਹੋ ਗਏ, ਸੀਸ ਨਿਵਾਤਾ ਆ ਕੇ Sri Akal Takht Sahib ਤੁਹਾਡੇ ਅੱਗੇ ਆ ਕੇ ਮਾਫੀ ਮੰਗੀ, ਸਿੱਖ ਕੌਮ ਤੋਂ ਮਾਫੀ ਮੰਗੀ ਹੈ? ਵੱਡਾਪਨ ਦੇਖਦੇ ਹੋ, ਇੱਕ ਪਾਸੇ ਸਰਕਾਰ ਦੇ ਮੰਤਰੀ ਨੇ, ਦੂਜੇ ਪਾਸੇ ਆਮ ਨੇ।
ਚੰਗੀ ਚੰਗੀ ਗੱਲ ਆ, ਚੰਗੀ ਗੱਲ ਹੈ ਵੀ ਇੱਕ ਸਿੱਖ ਨੂੰ ਅਹਿਸਾਸ ਹੋ ਜੇ ਵੀ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹਾਂ ਤੇ ਸਮਰਪਿਤ ਹੋ ਕੇ ਚੱਲਣਾ ਚਾਹੀਦਾ। ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬਦੀਆਂ ਮਨਾਉਣੀਆਂ ਸ਼ੁਰੂ ਕੀਤੀਆਂ, ਪੰਥ ਨੇ ਪ੍ਰਵਾਨ ਨਹੀਂ ਕਰਨੀਆਂ। ਐਵੇਂ ਕੋਈ ਸ਼ਤਾਬਦੀਆਂ ਮਨਾਉਂਦਾ ਵਾ? ਇਹਨਾਂ ਨੂੰ ਨਹੀਂ ਪਤਾ ਵੀ ਨਾਚ ਗਾਣੇ ਹੋਣੇ, ਅਸ਼ਲੀਲ ਗਾਣੇ ਚੱਲਣੇ, ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਆ। ਬਾਕੀ ਮੈਂ ਫੇਰ ਕਹਿੰਦਾ, ਮੈਂ ਦੁਹਰਾਉਣਾ ਆਪਣੀ ਗੱਲ ਨੂੰ ਜਿਹੜੀ ਉਦਣ ਕਹੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਹਰ ਸਿੱਖ ਨੂੰ ਕਹਿੰਦਾ, ਤੁਹਾਡੇ ਪੱਤਰਕਾਰ ਵੀਰਾਂ 'ਚ ਮੈਂ ਪੰਜ ਸੱਤ ਨੂੰ ਕਹਿ ਦਿੱਤਾ ਤੇ ਮੈਨੂੰ ਮਾਣ ਹੈ, ਇੱਕ ਦੋਵਾਂ ਨੇ ਕੇਸ ਰੱਖ ਲਏ। ਮੈਂ ਉਹਨਾਂ ਨੂੰ ਕਿਹਾ ਵੀ ਕੇਸ ਰੱਖੋ। ਮੈਂ ਹਰ ਇੱਕ ਨੂੰ ਕਹਿੰਦਾ, ਅਕਾਲ ਤਖਤ ਦਾ ਜਥੇਦਾਰ ਇਹੋ ਹੀ ਕਹੂਗਾ ਵੀ ਕੇਸ ਰੱਖੋ ਗੁਰਮੁਖੋ, ਸਾਬਤ ਸੂਰਤ ਹੋ, ਨਸ਼ੇ ਛੱਡੋ। ਤੇ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹ ਨਹੀਂ ਕਹੂਗਾ ਤੇ ਫਿਰ ਪ੍ਰਚਾਰ ਕਿੱਦਾਂ ਹੋਊਗਾ? ਤੋ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਕਹਿੰਦਾ, ਉਹਦੇ ਵਿੱਚ ਹੀ ਮੈਂ ਇਹਨਾਂ ਦੇ ਜਿਹੜੇ ਵੀ ਹੈਗੇ ਉਹਨਾਂ ਨੂੰ ਫੇਰ ਕਹਿੰਦਾ ਵੀ ਅਸੀਂ ਗੁਰੂ ਦੇ ਸਿੱਖ ਹਾਂ, ਸਾਡੇ ਲਈ ਗੁਰੂ ਦੀਆਂ ਸ਼ਹਾਦਤਾਂ ਵਾਂ, ਆਪਾਂ ਸਾਬਤ ਸੂਰਤ ਹੋਈਏ ਤੇ ਹੋਣਾ ਚਾਹੀਦਾ।
ਸਿੰਘ ਸਾਹਿਬ, ਹੁਣ Bir Singh ਦੇ ਮਾਮਲੇ 'ਚ ਉਹਨੂੰ ਮਾਫ ਕਰ ਦਿੱਤਾ ਗਿਆ ਕਿ ਪੰਜ ਸਿੰਘ ਸਭਾ ਦੀ ਮੀਟਿੰਗ 'ਚ ਫੈਸਲਾ ਲਿਆ ਜਾਊ?
ਨਹੀਂ, ਦੇਖੋ, ਅਜੇ ਤਾਂ ਆਪਣਾ ਪੱਖ ਰੱਖ ਕੇ ਗਿਆ, ਬਾਕੀ ਦੇਖਾਂਗੇ। ਅਜੇ ਤਾਂ ਪੱਖ ਰੱਖ ਕੇ
ਤੇ ਉੱਥੋਂ ਦੀ ਮੈਨੇਜਮੈਂਟ ਨੂੰ ਵੀ ਕੋਈ ਚਿੱਠੀ ਪੱਤਰ ਕੋਈ ਭੇਜਿਆ ਜਾਏਗਾ ਵੀ ਆਪਣਾ ਸਪਸ਼ਟੀਕਰਨ ਦੇਣ?
ਇਹ ਤਾਂ ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ, ਕੋਈ ਉਹਨਾਂ ਨੂੰ ਸਖਤੀ ਨਾਲ ਕੋਈ ਤਾੜਨਾ ਕੀਤੀ ਜਾਵੇਗੀ? ਕਿਉਂਕਿ ਇਹ ਠੀਕ ਹੈ ਜੀ।
ਤਾੜਨਾ ਤਾਂ ਆਪਾਂ ਕਰਤੀ ਉਹਨਾਂ ਨੂੰ ਵੀ ਉਹ ਆਪਣਾ ਪੱਖ ਸਪਸ਼ਟ ਕਰਨ, ਕਿਉਂਕਿ ਕਰਨਾ ਚਾਹੀਦਾ ਨਾ। ਬਾਕੀ ਮੈਂ ਫੇਰ ਕਹਿੰਦਾ ਵੀ ਦੇਖੋ, ਸ਼ਤਾਬਦੀ ਗੁਰੂ ਦੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆ, ਮਿਲ ਜੁਲ ਕੇ ਮਨਾਉਣੀ ਚਾਹੀਦੀ ਆ। ਸਰਕਾਰ ਹੈ ਜਿਹੜੀ, ਇਹ ਜਿੰਨਾ ਕੰਮਾਂ ਤੇ ਸਹਿਯੋਗ ਕਰ ਸਕਦੀ, ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਕਰੇ। ਦੇਖੋ, ਮੱਸੇ ਰੰਗੜ ਦਾ ਸਿਰ ਦਰਬਾਰ ਸਾਹਿਬ ਵੱਢਤਾ ਹੈ ਸਿੱਖਾਂ ਨੇ, ਕਾਹਤੋਂ ਵੱਢਿਆ ਭਲਾ?
ਕਿਉਂਕਿ ਉਹ ਅਸ਼ਲੀਲਤਾ ਇੱਥੇ ਕਰ ਰਿਹਾ ਜਾਂ ਹੋਰ ਗਲਤ ਗੁਰਮਤਿ ਦੇ ਕਰਦਾ ਹੈ। ਅਸੀਂ ਗੁਰੂਆਂ ਨੂੰ ਯਾਦ ਕਰਦੇ ਹਾਂ, ਮੱਸੇ ਰੰਗੜ ਵਾਲੇ ਕੰਮ ਕਿੱਦਾਂ ਕਰ ਸਕਦੇ ਹਾਂ? ਇਹ ਕੋਈ ਗੱਲ ਹੈ? ਕੋਈ ਸਿੱਖਾਂ 'ਚ ਕਿਤੇ ਪਰੰਪਰਾ ਹੈ ਇਦਾਂ ਦੀ? ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਵੀ ਇਦਾਂ ਦੇ ਕੰਮ ਨਾ ਕਰੋ। ਅਕਾਲ ਤਖਤ ਸਾਹਿਬ ਦੀ ਨਿਗਾਹ ਬਿਲਕੁਲ ਹੈਗੀ ਇਹਨਾਂ ਕੰਮਾਂ ਤੇ। ਅਸੀਂ ਆਪਣੀਆਂ ਪਰੰਪਰਾਵਾਂ, ਰਵਾਇਤਾਂ, ਮਰਿਆਦਾ, ਸਿਧਾਂਤ ਇਹਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਸਾਨੂੰ ਸਾਰਿਆਂ ਨੂੰ ਬੜੇ ਸੁਹਿਰਦ ਮਾਹੌਲ ਦੇ ਵਿੱਚ ਠੀਕ ਕਰ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਥੇਦਾਰ ਸਾਹਿਬ ਨੂੰ ਤੁਸੀਂ ਸੁਣ ਰਹੇ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਸ਼ਤਾਬਦੀ ਮਨਾਉਣ ਦੇ ਵਿੱਚ ਸਹਿਯੋਗ ਕਰੇ। ਪੰਜਾਬ ਸਰਕਾਰ ਦੇ ਸ਼ਹੀਦੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾਣ ਦਾ ਸਖਤ ਵਿਰੋਧ ਹੈ। ਜਾਂ ਲਗਾਤਾਰ ਇਹ ਮਾਮਲਾ ਭਖਿਆ ਹੋਇਆ, ਸ਼੍ਰੀਨਗਰ 'ਚ ਜੋ ਕੁਝ ਵੀ ਹੋਇਆ, Sri Akal TakhtSahib ਦੇ ਜਥੇਦਾਰ ਨੇ ਸਰਕਾਰ ਤੋਂ ਇਸ ਮਾਮਲੇ ਸੰਬੰਧੀ ਸਪਸ਼ਟੀਕਰਨ ਮੰਗਿਆ। ਉਹਨਾਂ ਕਿਹਾ ਕਿ ਪ੍ਰੋਗਰਾਮ ਨੇ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਹਨ, ਕਿਸੇ ਢੰਗ ਤਰੀਕੇ ਦੇ ਨਾਲ ਨਹੀਂ ਸੀ ਲੱਗ ਰਿਹਾ ਕਿ ਉਹ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ ਹੈ। ਸਰਕਾਰ ਤੇ ਭਾਸ਼ਾ ਵਿਭਾਗ ਆਪਣੇ ਕਾਰਜ ਦੇ ਲਈ ਸੰਗਤ ਦੇ ਕੋਲੋਂ ਮਾਫੀ ਮੰਗੇ। ਸ਼ਤਾਬਦੀਆਂ ਮਨਾਉਣ ਦਾ ਕੰਮ ਕੌਮ ਦਾ ਹੈ, ਸਰਕਾਰ ਦਾ ਨਹੀਂ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਸਰਕਾਰ ਦੇ ਕੋਲੋਂ ਸਪਸ਼ਟੀਕਰਨ ਮੰਗਿਆ। ਸੋ ਸ਼੍ਰੀਨਗਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਨੂੰ ਲੈ ਕੇ ਲਗਾਤਾਰ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ।